ਸਿਆਣੇ ਕਹਿੰਦੇ ਹਨ ਕਿ ਮਾਂ ਦੀ ਮਾਨਸਿਕ ਸਥਿਤੀ ਉਸਦੇ ਗਰਭ ਵਿੱਚ ਪਲ ਰਹੇ ਬੱਚੇ ਨਾਲ ਹਮੇਸ਼ਾ ਜੁੜੀ ਰਹਿੰਦੀ ਹੈ। ਗਰਭ ਦੌਰਾਨ ਬੱਚੇ ਦੁਆਰਾ ਹੁੰਦੀ ਹਰੇਕ ਸਰਗਰਮੀ ਮਾਂ ਮਹਿਸੂਸ ਕਰਦੀ ਹੈ। ਗੁਰਬਾਣੀ ਵਿੱਚ ਮਾਦਾ ਕੱਛੂ ਦਾ ਜ਼ਿਕਰ ਆਉਂਦਾ ਹੈ ਕਿ ਉਹ ਕਿਵੇਂ ਉਹ ਆਪਣੇ ਅੰਡੇ ਥਲ ਹਿੱਸੇ ਵਿੱਚ ਦਿੰਦੀ ਹੈ ਤੇ ਆਪ ਜਲ ਵਿੱਚ ਰਹਿੰਦੀ ਹੈ। ਪਰ ਜਿਵੇਂ ਹੀ ਅੰਡਿਆਂ ਵਿੱਚ ਬੱਚਿਆਂ ਦੀ ਹਰਕਤ ਹੋਣ ਲੱਗਦੀ ਹੈ ਤਾਂ ਉਸ ਨੂੰ ਮਹਿਸੂਸ ਹੋਣ ਲੱਗਦਾ ਹੈ ਕਿ ਉਸਦੇ ਬੱਚੇ ਉਸ ਨੂੰ ਬੁਲਾ ਰਹੇ ਹਨ। ਇਸ ਤਰ੍ਹਾਂ ਉਹ ਥਲ ਵਾਲੇ ਹਿੱਸੇ ਉੱਤੇ ਜਾ ਕੇ ਅੰਡੇ ਭੰਨਦੀ ਹੈ ਤੇ ਆਪਣੇ ਬੱਚਿਆਂ ਨੂੰ ਕੱਢ ਲੈਂਦੀ ਹੈ। ਇਸੇ ਤਰ੍ਹਾਂ ਔਰਤਾਂ ਵਿੱਚ ਵੀ ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ ਕਿ ਗਰਭਵਤੀ ਔਰਤ ਦੀ ਜੋ ਮਾਨਸਿਕ ਸਥਿਤੀ ਹੋਵੇਗੀ, ਉਸੇ ਤਰ੍ਹਾਂ ਦੀ ਮਾਨਸਿਕਤਾ ਉਸਦੇ ਹੋਣ ਵਾਲੇ ਬੱਚੇ ਦੀ ਵੀ ਬਣੇਗੀ। ਇਸ ਲਈ ਗਰਭਵਤੀ ਮਹਿਲਾਵਾਂ ਨੂੰ ਵੱਧ ਤੋਂ ਵੱਧ ਆਰਾਮ ਕਰਨ, ਮਾਨਸਿਕ ਦਬਾਅ ਵਿੱਚ ਕੰਮ ਨਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੀਆਂ ਅਨੇਕਾਂ ਖੋਜਾਂ ਹੋਈਆਂ ਹਨ ਕਿ ਜਿਹੜੀਆਂ ਗਰਭਵਤੀ ਮਹਿਲਾਵਾਂ ਆਪਣੇ ਨੌਂ ਮਹੀਨਿਆਂ ਵਿੱਚ ਖੁਸ਼ ਰਹਿੰਦੀਆਂ ਹਨ ਤੇ ਚੰਗਾ ਖਾਂਦੀਆਂ ਪੀਂਦੀਆਂ ਹਨ, ਉਹਨਾਂ ਦੇ ਬੱਚੇ ਸਿਹਤ ਤੇ ਮਾਨਸਿਕ ਤੌਰ ਤੇ ਤੰਦਰੁਸਤ ਪੈਦਾ ਹੁੰਦੇ ਹਨ। ਜੇਕਰ ਹੀਰੋਸ਼ੀਮਾ, ਨਾਗਾਸਾਕੀ ਵਰਗੀਆਂ ਥਾਵਾਂ ਉੱਤੇ ਲੰਮੇ ਸਮੇਂ ਲਈ ਅਪੰਗ ਬੱਚੇ ਪੈਦਾ ਹੁੰਦੇ ਹਨ ਤਾਂ ਉਸ ਦਾ ਕਾਰਨ ਮਾਵਾਂ ਦੀ ਮਾਨਸਿਕਤਾ ਉੱਤੇ ਸੁੱਟੇ ਗਏ ਪਰਮਾਣੂ ਬੰਬਾਂ ਦਾ ਅਸਰ ਸੀ। ਇਸ ਲਈ ਮਾਵਾਂ ਨੂੰ ਆਪਣੀ ਮਾਨਸਿਕਤਾ ਸਕਾਰਾਤਮਕ ਬਣਾ ਕੇ ਰੱਖਣੀ ਚਾਹੀਦੀ ਹੈ। ਇੱਕ ਅਧਿਐਨ ਵਿੱਚ ਪਾਇਆ ਗਿਆ ਹੈ ਕਿ ਗਰਭ ਅਵਸਥਾ ਦੌਰਾਨ ਮਾਂ ਦੇ ਤਣਾਅ ਦਾ ਅਸਰ ਭਰੂਣ ਦੇ ਦਿਮਾਗ ਉੱਤੇ ਪੈਂਦਾ ਹੈ। ਇਜ਼ਰਾਈਲੀ ਖੋਜਕਰਤਾਵਾਂ ਨੇ ਔਰਤਾਂ ਨੂੰ ਗਰਭ ਅਵਸਥਾ ਦੌਰਾਨ ਤਣਾਅ ਤੋਂ ਬਚਣ ਦੀ ਸਲਾਹ ਦਿੱਤੀ ਹੈ ਤਾਂ ਜੋ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਸਿਹਤ ਦੀਆਂ ਚੁਣੌਤੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਜ਼ਰਾਈਲ ਦੀ ਹਿਬਰੂ ਯੂਨੀਵਰਸਿਟੀ ਯਰੂਸ਼ਲਮ ਦੇ ਖੋਜ ਖੋਜਕਰਤਾਵਾਂ ਦੇ ਅਧਿਐਨ ਦਾ ਨਤੀਜਾ ਮਾਲੇਕਿਊਲਰ ਸਾਈਕੈਟਰੀ ਜਰਨਲ ਵਿੱਚ ਪ੍ਰਕਾਸ਼ਿਤ ਹੋਇਆ ਹੈ। ਅਧਿਐਨ ਲਈ ਖੋਜ ਟੀਮ ਨੇ ਜਨਮ ਦੇ ਸਮੇਂ ਇੱਕ ਸੌ ਵੀਹ ਨਵਜੰਮਿਆਂ ਤੇ ਉਹਨਾਂ ਦੀਆਂ ਮਾਵਾਂ ਦੇ ਖੂਨ ਦੇ ਨਮੂਨਿਆਂ ਦਾ ਵਿਸ਼ਲੇਸ਼ਣ ਕੀਤਾ। ਅਧਿਐਨ ਵਿੱਚ ਪਾਇਆ ਗਿਆ ਹੈ ਕਿ ਗਰਭ ਅਵਸਥਾ ਦੌਰਾਨ ਮਾਂ ਦੇ ਤਣਾਅ ਨਾਲ ਭਰੂਣ ਵਿੱਚ ਮਾਲੇਕਿਊਲਰ ਡੀ ਪ੍ਰੋਗਰਾਮ ਹੋ ਸਕਦਾ ਹੈ, ਖਾਸ ਤੌਰ ਉੱਤੇ ਕੋਲੀਨਰਜਿਕ ਪ੍ਰਣਾਲੀ ਦਾ, ਜੋ ਤਣਾਅ ਤੇ ਸੋਜ ਨੂੰ ਪ੍ਰਬੰਧਿਤ ਕਰਨ ਵਾਲਾ ਤੰਤਰਿਕਾ ਕੋਸ਼ਿਕਾਵਾਂ ਦਾ ਇੱਕ ਨੈਟਵਰਕ ਹੈ। ਖੋਜਕਰਤਾਵਾਂ ਦਾ ਧਿਆਨ ਸਮਾਲ ਆਰਐਨਏ ਅਣੂਆਂ ਉੱਤੇ ਸੀ, ਜਿਨ੍ਹਾਂ ਨੂੰ ਟੀਆਰਐਫ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਇਸ ਵਿੱਚੋਂ ਬਹੁਤ ਸਾਰੇ ਮਾਂ ਮਾਈਟੋਕੌਂਡਰੀਅਲ ਡੀਐਨਏ ਤੋਂ ਪੈਦਾ ਹੁੰਦੇ ਹਨ। ਇਹ ਮਾਲੇਕਿਊਲਰ ਤਣਾਅ ਲਈ ਜ਼ਿੰਮੇਵਾਰ ਸੈਲੂਲਰ ਫੰਕਸ਼ਨ ਨੂੰ ਨਿਯਮਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਜਾਂਚ ਟੀਮ ਨੇ ਕਿਹਾ ਕਿ ਬੱਚੇ ਦੁਆਰਾ ਪਹਿਲਾ ਸਾਹ ਲੈਣ ਤੋਂ ਪਹਿਲਾਂ ਉਸ ਦੀ ਉਸ ਦੀ ਮਾਂ ਵੱਲੋਂ ਮਹਿਸੂਸ ਕੀਤੇ ਤਣਾਅ ਨਾਲ ਉਸ ਨੂੰ ਕਿਵੇਂ ਨਜਿੱਠਿਆ, ਇਸ ਦਾ ਬੱਚੇ ਉੱਤੇ ਪ੍ਰਭਾਵ ਦੇਖਿਆ ਗਿਆ। ਇਹ ਖੋਜ ਬੱਚਿਆਂ ਦੇ ਤਣਾਅ ਨੂੰ ਰੋਕਣ ਤੇ ਬਾਅਦ ਵਿੱਚ ਮਾਨਸਿਕ ਸਿਹਤ ਦੀਆਂ ਚੁਣੌਤੀਆਂ ਨਾਲ ਨਜਿੱਠਣ ਵਿੱਚ ਮਦਦਗਾਰ ਹੋ ਸਕਦੀ ਹੈ।